ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਸਿੱਖ ਇਤਿਹਾਸ ਦੇ ਵਿੱਚ ਖਾਲਸਾ ਜੀ ਜੋਤ ਦੀ ਬਹੁਤ ਜ਼ਿਆਦਾ ਮਹੱਤਤਾ ਮੰਨੀ ਜਾਂਦੀ ਏ। ਜਿਵੇਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ, ਆਪਾਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣੇ ਆ, ਜਾਂ ਕੋਈ ਭੈਣ ਭਰਾ ਸ੍ਰੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਮ ਦੀ ਜਗਾਉਂਦੇ ਆ। ਜਿਸ ਤਰ੍ਹਾਂ ਵੀ ਕੋਈ ਆਪਣੇ ਘਰ ਦੇ ਵਿੱਚ ਜੋਤ ਜਗਾਉਂਦਾ ਏ, ਜੇ ਆਪਾਂ ਖਾਲਸਾ ਜੀ ਗੱਲ ਕਰੀਏ ਤਾਂ ਆਪਾਂ ਜਿਸ ਵੀ ਸਮੇਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਈਏ, ਕਿਸੇ ਵੀ ਟਾਈਮ ਚਲੇ ਜਾਈਏ, 24 ਘੰਟੇ ਉੱਥੇ ਜੋਤ ਜਗਦੀ ਹੀ ਹੁੰਦੀ ਏ। ਤੇ ਖਾਸ ਕਰਕੇ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ ਖਾਲਸਾ ਜੀ ਜੋਤ ਆਪਾਂ ਨੂੰ ਅਕਸਰ ਹੀ ਦਿਖਦੀ ਏ ਜਗਦੀ ਹੋਈ। ਪਰ ਕੋਈ ਤਾਂ ਖਾਲਸਾ ਜੀ ਜੋਤ ਨੂੰ ਜਗਾਉਂਦੇ ਵੀ ਨੇ ਤੇ ਕੋਈ ਇਸ ਦੇ ਖਿਲਾਫ ਵੀ ਬਹੁਤ ਜ਼ਿਆਦਾ ਬੋਲਦੇ ਨੇ। ਜੋ ਤਰਕਵਾਦੀ ਹੁੰਦੇ ਨੇ ਉਹ ਕਹਿ ਦਿੰਦੇ ਨੇ ਕਿ ਜੋਤ ਦੇ ਜਗਾਉਣ ਦੇ ਨਾਲ ਕੀ ਹੁੰਦਾ ਹੈ, ਉਹ ਇੱਕ ਦੀਵਾ ਜਗਦਾ ਰਹਿੰਦਾ ਹੈ, ਜੋਤ ਜਗਾਉਣ ਦੇ ਨਾਲ ਕੋਈ ਦੁੱਖ ਤਕਲੀਫ ਦੂਰ ਨਹੀਂ ਹੁੰਦਾਗਾ, ਕੁਛ ਨਹੀਂ ਹੁੰਦਾਗਾ, ਵੀ ਇਹ ਸਭ ਵਹਿਮ ਭਰਮ ਨੇ। ਤਾਂ ਖਾਲਸਾ ਜੀ ਇਹ ਵਹਿਮ ਭਰਮ ਨਹੀਂ ਹੁੰਦੇਗੇ, ਇਹ ਆਪਾਂ ਜੋ ਮਨ ਦੀਆਂ ਸੋਚਾਂ ਵਿਚਾਰਾਂ ਆਪਦੀਆਂ ਬਣਾਉਣੇ ਆ ਨਾ, ਉਹ ਸੋਚ ਸੋਚ ਕੇ ਆਪਾਂ ਆਪਣੇ ਮਨ ਤੋਂ ਹੀ ਵਹਿਮ ਭਰਮ ਬਣਾਉਣੇ ਆ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ ਜਾਂ ਉਸ ਤਰ੍ਹਾਂ ਨਹੀਂ ਹੋ ਸਕਦਾ। ਤਾਈਓ ਤਾਂ ਅੱਜ ਦੇ ਸਮੇਂ ਦੇ ਵਿੱਚ ਆਪਣੇ ਹਾਲਾਤ ਇਸ ਤਰ੍ਹਾਂ ਦੇ ਹੋਏ ਹੋਏ ਨੇ, ਜਦੋਂ ਆਪਾਂ ਪਰਮਾਤਮਾ ਤੋਂ ਉੱਪਰ ਹੋ ਕੇ ਚੱਲਦੇ ਆ, ਜਦੋਂ ਆਪਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਹੁਕਮਾਂ ਦੇ ਅਨੁਸਾਰ ਨਹੀਂ ਚੱਲਦੇ, ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਤਾਂ ਖਾਲਸਾ ਜੀ ਇਹ ਹਾਲਾਤ ਆਪਣੇ ਤਾਂ ਹੀ ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹੋਏ ਨੇ, ਜੋ ਆਪਣੇ ਘਰ ਦੇ ਵਿੱਚ ਕਈਆਂ ਦੇ ਪਰਿਵਾਰ ਦੇ ਵਿੱਚ ਖਾਲਸਾ ਜੀ ਦੇਖਣ ਨੂੰ ਮਿਲਦਾ ਹੈਗਾ ਵੀ ਉਹਨਾਂ ਦੇ ਛੋਟੇ-ਛੋਟੇ ਬੱਚੇ ਨਸ਼ਿਆਂ ਤੇ ਲੱਗ ਜਾਂਦੇ ਨੇ। ਕਿਉਂਕਿ ਜੇ ਸੋਚੀਏ ਖਾਲਸਾ ਜੀ ਗੱਲ, ਤੁਸੀਂ ਆਪ ਖੁਦ ਹੀ ਸੋਚੋ, ਜੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਗੁਰੂ ਵਾਲੇ ਬਣੇ ਹੋਣ, ਪਾਠ ਕਰਦੇ ਹੋਣ, ਸੇਵਾ ਸਿਮਰਨ ਕਰਦੇ ਹੋਣ, ਤਾਂ ਖਾਲਸਾ ਜੀ ਉਹਨਾਂ ਦੇ ਬੱਚੇ ਗਲਤ ਰਸਤਿਆਂ ਤੇ ਕਿਉਂ ਜਾਣ, ਉਹ ਗਲਤ ਸੰਗਤ ਕਿਉਂ ਕਰਨ, ਜੇ ਉਹਨਾਂ ਦੇ ਘਰ ਦੇ ਵਿੱਚ ਹੀ ਸਾਰਾ ਕੁਝ ਸਹੀ ਹੋਵੇਗਾ? ਕਿਉਂਕਿ ਜੋ ਬੱਚੇ ਨੇ ਅੱਗੇ ਖਾਲਸਾ ਜੀ ਉਹ ਉਹੀ ਕੁਝ ਕਰਦੇ ਨੇ ਜੋ ਕੁਝ ਉਹ ਆਪਣੇ ਮਾਤਾ ਪਿਤਾ ਤੋਂ ਦੇਖਦੇ ਨੇ, ਸਿੱਖਦੇ ਨੇ। ਇਹ ਨਹੀਂ ਹੈ ਜੇ ਆਪਾਂ ਕਿਸੇ ਨੂੰ ਦੋਸ਼ ਦਈਏ ਨਾ ਕਿ ਫਲਾਣੇ ਬੰਦੇ ਨੇ ਸਾਡਾ ਬੱਚਾ ਖਰਾਬ ਕਰਤਾ, ਉਸਨੇ ਸਾਡੇ ਬੱਚੇ ਨੂੰ ਨਸ਼ੇ ਤੇ ਲਗਾ ਦਿੱਤਾ, ਉਸਨੇ ਸਾਡੇ ਬੱਚੇ ਨੂੰ ਗਲਤ ਰਾਹ ਤੇ ਪਾ ਦਿੱਤਾ, ਵੀ ਸਾਡਾ ਬੱਚਾ ਬਹੁਤ ਵਧੀਆ ਹੁੰਦਾ ਸੀ। ਖਾਲਸਾ ਜੀ ਜੇ ਆਪਾਂ ਆਪਣੇ ਬੱਚੇ ਨੂੰ ਗੁਰਬਾਣੀ ਦੀ ਬਾਰੇ ਦੱਸਾਂਗੇ, ਸਿੱਖ ਇਤਿਹਾਸ ਦੇ ਬਾਰੇ ਨੌਲੇਜ ਦੇਵਾਂਗੇ, ਕੋਲ ਬਿਠਾਵਾਂਗੇ ਉਹਨੂੰ ਆਪਣੇ, ਆਪਾਂ ਕੁਛ ਦੱਸਾਂਗੇ, ਗੱਲਾਂ ਬਾਤਾਂ ਕਰਾਂਗੇ, ਆਪਾਂ ਕੋਲ ਪਾਠ ਕਰਾਂਗੇ ਉਸਦੇ ਬੈਠ ਕੇ, ਉਸ ਨੂੰ ਦੱਸਾਂਗੇ ਕਿ ਇਸ ਤਰ੍ਹਾਂ ਪਾਠ ਕਰੋ ਛੋਟੇ ਹੁੰਦੇ ਤੋਂ ਹੀ ਲੈ ਕੇ, ਤਾਂ ਆਪਣੇ ਜੋ ਅੱਗੇ ਜਨਰੇਸ਼ਨ ਨੇ ਨਵੀਂ, ਜੋ ਆਪਣੇ ਬੱਚੇ ਨੇ, ਉਹ ਕਦੇ ਵੀ ਖਾਲਸਾ ਜੀ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਣਗੇ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ਼ੁਰੂ ਤੋਂ ਲੈ ਕੇ ਉਹਨਾਂ ਤੇ ਅਪਾਰ ਕਿਰਪਾ ਬਣ ਜਾਂਦੀ ਏ। ਤੇ ਰਹੀ ਗੱਲ ਖਾਲਸਾ ਜੀ ਜੋਤ ਦੀ, ਜੋਤ ਜਗਾਉਣ ਦੇ ਨਾਲ ਜੋ ਭੈਣ ਭਰਾ ਜਗਾਉਂਦੇ ਨੇ, ਜੋ ਭੈਣ ਭਰਾ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਜਗਾਉਂਦੇ ਨੇ, ਤੇ ਕਈਆਂ ਦੇ ਘਰਾਂ ਦੇ ਵਿੱਚ ਤਾਂ ਖਾਲਸਾ ਜੀ ਅੰਮ੍ਰਿਤ ਵੇਲੇ ਤੇ ਰਹਿਰਾਸ ਦੇ ਸਮੇਂ ਜੋਤ ਦੋਨਾਂ ਟਾਈਮ ਹੀ ਜਗਦੀ ਏ, ਤੇ ਕਈ ਪਰਿਵਾਰਾਂ ਦੇ ਵਿੱਚ ਤਾਂ 24 ਘੰਟੇ ਜਗਦੀ ਹੀ ਰਹਿੰਦੀ ਏ। ਬਹੁਤ ਭੈਣਾਂ ਦੇ ਕਮੈਂਟ ਵੀ ਆਉਂਦੇ ਨੇ ਇੰਸਟਾਗ੍ਰਾਮ ਤੇ ਵੀ ਅਸੀਂ ਜੋਤ ਜਗਾਉਣੇ ਆ। ਕੱਲ੍ਹ ਵੀ ਇੱਕ ਭੈਣ ਦਾ ਕਮੈਂਟ ਆਇਆ ਸੀ, ਉਹਨਾਂ ਦਾ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਆਇਆ ਸੀ। ਉਹਨਾਂ ਨੇ ਕਿਹਾ ਕਿ ਸਾਡੇ ਘਰ ਦੇ ਵਿੱਚ ਅਸੀਂ ਜੋਤ ਜਗਾਉਣੇ ਆ ਤੇ ਬਹੁਤ ਤਰ੍ਹਾਂ ਦੇ ਆਕਾਰ ਬਣਦੇ ਨੇ ਜੋਤ ਦੇ ਵਿੱਚ, ਕਦੇ ਫੁੱਲ ਦਾ, ਕਦੇ ਕਿਸੇ ਤਰ੍ਹਾਂ ਦਾ ਵੀ, ਦੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਇਸ ਦਾ ਅਸੀਂ ਕੀ ਮਤਲਬ ਸਮਝੀਏ। ਤਾਂ ਖਾਲਸਾ ਜੀ ਇੱਕ ਪੋਜ਼ੀਟਿਵਿਟੀ ਦਾ ਸੰਕੇਤ ਹੁੰਦਾ ਹੈ ਕਿ ਜੋ ਆਪਾਂ ਜੋਤ ਜਗਾਉਂਦੇ ਸਮੇਂ ਸੇਵਾ ਨਿਭਾਉਣੇ ਆ ਪੂਰੀ ਸੁਚਮਤਾ ਤੇ ਸ਼ਰਧਾ ਭਾਵਨਾ ਦੇ ਨਾਲ, ਉਹਦੇ ਤੋਂ ਸ਼ਹੀਦ ਸਿੰਘ ਖੁਸ਼ ਹੁੰਦੇ ਨੇ, ਆਪਣੀ ਸੇਵਾ ਤੋਂ ਖੁਸ਼ ਹੁੰਦੇ ਨੇ, ਜਿਸ ਕਰਕੇ ਇੱਕ ਪੋਜ਼ੀਟਿਵਿਟੀ ਦਾ ਸੰਕੇਤ ਹੁੰਦਾ ਹੈ ਖਾਲਸਾ ਜੀ। ਤੇ ਕਈ ਭੈਣਾਂ ਦੇ ਇਹ ਵੀ ਮੈਨੂੰ ਮੈਸੇਜ ਆਉਂਦੇ ਨੇ ਕਿ ਸਾਨੂੰ ਕੁਛ ਦੱਸੋ, ਅਸੀਂ ਕੀ ਕਰੀਏ ਕਿ ਸਾਡੀ ਅਰਦਾਸ ਨਹੀਂ ਪ੍ਰਵਾਨ ਹੁੰਦੀ ਪਈ, ਅਸੀਂ ਘਰ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ। ਤਾਂ ਖਾਲਸਾ ਜੀ ਇਹ ਤੁਸੀਂ ਵੀ ਸਮਝਦਾਰ ਹੋ ਸਾਰੇ ਭੈਣ ਭਰਾ ਵੀ ਕੋਈ ਇਹ ਜਾਦੂ ਟੂਣਾ ਟੋਟਕਾ ਤਾਂ ਹੈ ਨਹੀਂ, ਬਸ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਰਹੋ, ਗੁਰਬਾਣੀ ਦੇ ਜਾਪ ਕਰਦੇ ਰਹੋ, ਅਰਦਾਸ ਬੇਨਤੀ ਕਰਨੀ ਨਾ ਛੱਡਿਆ ਕਰੋ। ਮਹਾਰਾਜ ਸੱਚੇ ਪਾਤਸ਼ਾਹ ਇੱਕ ਦਿਨ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ। ਤੁਸੀਂ ਜੇ ਅਰਦਾਸ ਬੇਨਤੀ ਕਰਨੀ ਛੱਡ ਦਿੱਤੀ, ਭਰੋਸਾ ਪਰਮਾਤਮਾ ਤੋਂ ਛੱਡ ਦਿੱਤਾ, ਖਾਲਸਾ ਜੀ ਫਿਰ ਕਿਵੇਂ ਆਪਣੀ ਅਰਦਾਸ ਬੇਨਤੀ ਪੂਰੀ ਹੋਵੇਗੀ? ਤੁਸੀਂ ਖੁਦ ਇਹ ਸੋਚੋ ਕਿ ਜਿਹੜੇ ਦਰ ਤੋਂ ਆਪਾਂ ਨੂੰ ਸਾਰਾ ਕੁਝ ਮਿਲਣਾ ਹੈ, ਜ਼ਿੰਦਗੀ ਦੇ ਵਿੱਚ ਸੁੱਖ ਮਿਲਣੇ ਨੇ, ਸਾਰੀਆਂ ਆਪਾਂ ਨੂੰ ਦੌਲਤਾਂ ਸ਼ੋਹਰਤਾਂ ਮਿਲਣੀਆਂ ਨੇ, ਜੇ ਆਪਾਂ ਉਸ ਨੂੰ ਹੀ ਛੱਡ ਦੇਵਾਂਗੇ, ਕਿਸੇ ਹੋਰ ਰਸਤੇ ਤੇ ਚੱਲਾਂਗੇ, ਇਸ ਇਨਸਾਨ ਦੇ ਪਿੱਛੇ ਲੱਗਾਂਗੇ ਜੋ ਆਪਣਾ ਆਪ ਨਹੀਂ ਸਵਾਰ ਸਕਿਆ, ਤਾਂ ਖਾਲਸਾ ਜੀ ਫਿਰ ਆਪਣੇ ਤੇ ਕਿਰਪਾ ਨਹੀਂ ਹੁੰਦੀਗੀ। ਜੋਤ ਜਗਾਉਣ ਦੇ ਵੀ ਖਾਲਸਾ ਜੀ ਆਪਣੇ ਘਰ ਦੇ ਵਿੱਚ ਨੁਕਸਾਨ ਕੋਈ ਨਹੀਂ ਹੁੰਦਾ, ਫਾਇਦੇ ਹੀ ਫਾਇਦੇ ਹੁੰਦੇ ਨੇ। ਇੱਕ ਤਾਂ ਆਪਣੇ ਘਰ ਦੇ ਵਿੱਚ ਵਧੀਆ ਦੁੱਖ ਕਲੇਸ਼ ਨੇ ਜੋ ਉਹ ਦੂਰ ਹੁੰਦੇ ਨੇ, ਆਪਣੇ ਘਰ ਦੇ ਵਿੱਚ ਮਾਹੌਲ ਵਧੀਆ ਬਣਦਾ ਹੈ, ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰਹਿੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਦਾ। ਤੇ ਇੱਕ ਖਾਲਸਾ ਜੀ ਜਦੋਂ ਆਪਾਂ ਜੋਤ ਜਗਾਉਣੇ ਆ, ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ, ਸ਼ਹੀਦਾਂ ਸਿੰਘਾਂ, ਗੁਰੂ ਸਾਹਿਬਾਨਾਂ ਨੂੰ ਹਮੇਸ਼ਾ ਯਾਦ ਕਰਦੇ ਰਹਿੰਦੇ ਹਾਂ, ਉਹਨਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ ਤੇ ਜੋ ਆਪਣੇ ਭਾਰੇ ਨੇ ਉਹ ਟਲਦੇ ਰਹਿੰਦੇ ਨੇ। ਭਾਰੇ ਕਿਵੇਂ ਟਲਦੇ ਆ ਖਾਲਸਾ ਜੀ? ਜਿਵੇਂ ਜਿਵੇਂ ਜੋਤ ਦਾ ਘਿਓ ਏ ਜੋ ਸੜਦਾ ਏ ਤਾਂ ਉਵੇਂ ਆਪਣੇ ਭਾਰੇ ਨੇ ਜੋ ਟਲਦੇ ਰਹਿੰਦੇ ਨੇ। ਇਸ ਤਰ੍ਹਾਂ ਖਾਲਸਾ ਜੀ ਬਹੁਤ ਭੈਣ ਭਰਾਵਾਂ ਨੂੰ ਜਿਵੇਂ ਜੋਤ ਜਗਾਉਣ ਤੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕਿਰਪਾ ਹੋਈ ਏ, ਕਿਸੇ ਦੇ ਦੁੱਖ ਦੂਰ ਹੋਏ ਨੇ, ਕਿਸੇ ਦਾ ਵੀਜ਼ਾ ਲੱਗਿਆ, ਕਿਸੇ ਨੂੰ ਜੋਬ ਮਿਲੀ, ਕਿਸੇ ਦਾ ਵਿਆਹ ਹੋਇਆ, ਜਿਵੇਂ ਜਿਵੇਂ ਜਿਸ ਦੀ ਵੀ ਅਰਦਾਸ ਬੇਨਤੀ ਸੀ, ਸਭ ਦੀਆਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਅਰਦਾਸ ਬੇਨਤੀਆਂ ਪੂਰੀਆਂ ਕੀਤੀਆਂ ਨੇ। ਤੇ ਜਦੋਂ ਖਾਲਸਾ ਜੀ ਆਪਾਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰਦੇ ਹਾਂ, ਜਦੋਂ ਆਪਾਂ ਪਾਠ ਕਰਦੇ ਹਾਂ, ਪਾਠ ਕਰਨ ਤੋਂ ਪਹਿਲਾਂ ਆਪਾਂ ਜੋਤ ਜਗਾ ਲੈਂਦੇ ਹਾਂ। ਜਿਵੇਂ ਆਪਾਂ ਚੁਪਹਿਰਾ ਸਾਹਿਬ ਕੱਟਣਾ, ਉਸ ਸਮੇਂ ਤਾਂ ਆਪਾਂ ਜਗਾਉਣੀ ਜਗਾਉਣੀ ਹੈ। ਤੇ ਕਈ ਵਾਰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜੋਤ ਜਗਾ ਕੇ ਧੂਫ ਬੱਤੀ ਕਰਕੇ ਫਿਰ ਆਪਾਂ ਨਿਤਨੇਮ ਕਰਦੇ ਹਾਂ। ਤੇ ਇਸੇ ਤਰ੍ਹਾਂ ਹੀ ਆਪਾਂ ਰਹਿਰਾਸ ਸਾਹਿਬ ਕਰਦੇ ਹਾਂ। ਤੇ ਖਾਲਸਾ ਜੀ ਕਿੰਨੀ ਇੱਕ ਆਪਣੇ ਅੰਦਰੋਂ ਹੀ ਆਪਾਂ ਨੂੰ ਇੱਕ ਪੋਜ਼ੀਟਿਵਿਟੀ ਫੀਲ ਹੁੰਦੀ ਹੈ, ਆਪਾਂ ਨੂੰ ਇੱਕ ਅੰਦਰੋਂ ਹੀ ਬਹੁਤ ਸਕੂਨ ਮਿਲਦਾ ਹੈ। ਜਦੋਂ ਆਪਾਂ ਪਾਠ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ ਤੇ ਆਪਣਾ ਜਿਹੜਾ ਮਨ ਹੈ ਉਹ ਬਹੁਤ ਸ਼ਾਂਤ ਰਹਿੰਦਾ ਹੈ। ਜਿਵੇਂ ਆਪਣੇ ਘਰ ਦੇ ਵਿੱਚ ਕੋਈ ਲੜਾਈ ਕਲੇਸ਼ ਵੀ ਹੋਵੇ ਤੇ ਆਪਣਾ ਫਿਰ ਵੀ ਇਹ ਮਨ ਹੁੰਦਾ ਏ ਕਿ ਆਪਾਂ ਇੱਕ ਉਹਨਾਂ ਨੂੰ ਚੁੱਪ ਕਰਵਾ ਦਈਏ ਦੋ ਮੈਂਬਰਾਂ ਨੂੰ। ਆਪਣਾ ਇਹ ਨਹੀਂ ਮਨ ਹੁੰਦਾ ਕਿ ਆਪਾਂ ਹੋਰ ਲੜਾਈ ਕਲੇਸ਼ ਨੂੰ ਵਧਾਈਏ, ਵੀ ਆਪਣਾ ਮਨ ਬਿਲਕੁਲ ਸ਼ਾਂਤ ਰਹਿਣ ਲੱਗ ਜਾਂਦਾ ਹੈ। ਤੇ ਇਸ ਤਰ੍ਹਾਂ ਦੀ ਆਪਣੀ ਮਨ ਦੇ ਵਿੱਚ ਭਾਵਨਾ ਪੈਦਾ ਹੋਣ ਲੱਗ ਜਾਂਦੀ ਏ ਵੀ ਆਪਾਂ ਕਿਸੇ ਦੀ ਹੈਲਪ ਕਰੀਏ, ਕਿਸੇ ਦੀ ਮਦਦ ਕਰੀਏ, ਕਿਸੇ ਦਾ ਬੁਰਾ ਨਾ ਕਰੀਏ। ਇੱਥੇ ਤੱਕ ਵੀ ਖਾਲਸਾ ਜੀ ਆਪਣਾ ਮਨ ਜੋ ਹੋ ਜਾਂਦਾ ਏ ਵੀ ਜੇ ਕਿਸੇ ਦਾ ਆਪਾਂ ਬੁਰਾ ਹੁੰਦੇ ਦੇਖ ਵੀ ਲੈਂਦੇ ਹਾਂ ਤੇ ਉਹ ਵੀ ਆਪਣੇ ਤੋਂ ਦੇਖ ਨਹੀਂ ਹੁੰਦਾ, ਬੇਸ਼ੱਕ ਉਹ ਆਪਣਾ ਦੁਸ਼ਮਣ ਹੀ ਕਿਉਂ ਨਾ ਹੋਵੇ। ਫਿਰ ਆਪਣਾ ਮਨ ਇਸ ਤਰ੍ਹਾਂ ਦਾ ਹੋ ਜਾਂਦਾ ਹੈ ਖਾਲਸਾ ਜੀ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੈ, ਬਹੁਤ ਜ਼ਿਆਦਾ ਤਾਕਤ ਹੈ ਖਾਲਸਾ ਜੀ। ਜੋ ਚੀਜ਼ ਆਪਾਂ ਨੂੰ ਆਮ ਨੋਰਮਲ ਜਿਵੇਂ ਲਗਾ ਲਓ ਕੋਈ ਤਕਲੀਫ ਏ, ਆਪਾਂ ਨੂੰ ਡਾਕਟਰਾਂ ਦੇ ਕੋਲ ਆਪਾਂ ਬਹੁਤ ਜਾ ਚੁੱਕੇ ਹਾਂ, ਬਹੁਤ ਪੈਸੇ ਵੀ ਲਾ ਚੁੱਕੇ ਹਾਂ, ਪਰ ਆਪਾਂ ਨੂੰ ਕੋਈ ਹੱਲ ਨਹੀਂ ਮਿਲਿਆ, ਕੋਈ ਆਪਣੀ ਸਿਹਤ ਨਹੀਂ ਠੀਕ ਹੋਈ। ਪਰ ਜੇ ਆਪਾਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰਤੇ, ਜਿਵੇਂ ਆਪਾਂ ਤੁਹਾਡੇ ਨਾਲ ਕੱਲ੍ਹ ਦੀ ਵੀਡੀਓ ਦੇ ਵਿੱਚ ਵਿਚਾਰ ਸਾਂਝੇ ਕੀਤੇ ਸੀ ਵੀ ਉਹ ਭੈਣ ਨੇ ਜਦੋਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਪਾਠ ਕਰਨਾ ਸ਼ੁਰੂ ਕੀਤਾ ਸੀ, ਤਾਂ ਉਸ ਭੈਣ ਦੇ ਘਰ ਦੇ ਵਿੱਚ ਬੱਚੇ ਦੀ ਦਾਤ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਉਹਨਾਂ ਨੂੰ ਬੱਚੇ ਦੀ ਦਾਤ ਪ੍ਰਾਪਤ ਹੋਈ, ਜੋ ਕਿ 7 ਸਾਲਾਂ ਤੋਂ ਉਹ ਦਵਾਈ ਖਾ ਖਾ ਕੇ ਕੋਈ ਡਾਕਟਰ ਹੀ ਨਹੀਂ ਸੀ ਛੱਡਿਆ। ਪਰ ਜਦੋਂ ਗੁਰਬਾਣੀ ਦੇ ਜਾਪ ਸ਼ੁਰੂ ਕੀਤੇ ਤਾਂ ਉਹ ਗੁਰਬਾਣੀ ਨੇ ਜੋ ਵੀ ਉਹਨਾਂ ਦੇ ਸਰੀਰ ਨੂੰ ਦੁੱਖ ਤਕਲੀਫ ਸੀ ਉਹ ਸਾਰੇ ਦੂਰ ਕਰ ਦਿੱਤੇ ਸੀ।
ਖਾਲਸਾ ਜੀ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁੱਖ ਤਕਲੀਫ ਨਹੀਂ ਆ ਸਕਦਾ, ਕਿਉਂਕਿ ਜ਼ਿੰਦਗੀ ਇਹ ਖਾਲਸਾ ਜੀ ਤਾਂ ਉਤਰਾਅ ਚੜ੍ਹਾਅ ਤਾਂ ਬਣੇ ਹੀ ਹੁੰਦੇ ਨੇ, ਦੁੱਖ ਤਕਲੀਫ ਤਾਂ ਬਣੇ ਹੀ ਹੁੰਦੇ ਨੇ, ਕਦੇ ਦੁੱਖ ਤੇ ਕਦੇ ਸੁੱਖ। ਪਰ ਇਸ ਤਰ੍ਹਾਂ ਹੈ ਕਿ ਜਦੋਂ ਆਪਾਂ ਗੁਰਬਾਣੀ ਦਾ ਜਾਪ ਨਹੀਂ ਕਰਦੇ, ਉਦੋਂ ਆਪਾਂ ਨੂੰ ਜਿਹੜੇ ਦੁੱਖ ਨੇ ਉਹ ਵੀ ਹੰਢਾਉਣੇ ਬਹੁਤ ਔਖੇ ਲੱਗਦੇ ਨੇ। ਮੇਰੇ ਕਹਿਣ ਦਾ ਭਾਵ ਹੈ ਕਿ ਆਪਣੇ ਵਿੱਚ ਸਹਿਣਸ਼ੀਲਤਾ, ਸਬਰ ਸੰਤੋਖ ਨਹੀਂ ਹੁੰਦਾ। ਪਰ ਜਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੁੰਨੇ ਆ, ਗੁਰਬਾਣੀ ਦੇ ਜਾਪ ਕਰਦੇ ਆ, ਸੇਵਾ ਸਿਮਰਨ ਕਰਦੇ ਆ, ਉਦੋਂ ਪਰਮਾਤਮਾ ਦੇ ਵੱਲੋਂ ਹੀ ਇੱਕ ਆਪਾਂ ਨੂੰ ਸਬਰ ਸੰਤੋਖ, ਸਹਿਣਸ਼ੀਲਤਾ ਮਿਲ ਜਾਂਦੀ ਏ। ਕਦੇ ਆਪਣੀ ਜ਼ਿੰਦਗੀ ਦੇ ਵਿੱਚ ਜੇ ਭੁੱਲ ਕੇ ਵੀ ਕੋਈ ਨਾ ਕੋਈ ਦੁੱਖ ਤਕਲੀਫ ਆ ਜਾਂਦਾ ਹੈ ਤੇ ਆਪਾਂ ਨੂੰ ਉਹ ਕੋਈ ਦੁੱਖ ਦੁੱਖ ਲੱਗਦਾ ਨਹੀਂ। ਇਸ ਤਰ੍ਹਾਂ ਦੀ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਆਪਣੇ ਤੇ, ਉਸ ਤਰ੍ਹਾਂ ਆਪਾਂ ਨੂੰ ਦੁੱਖ ਦੁੱਖ ਨਹੀਂ ਲੱਗਦੇ ਹੁੰਦੇ। ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਸੰਗਰਾਂਦ ਦਾ ਦਿਹਾੜਾ ਹੁੰਦਾ ਏ ਜਾਂ ਸ਼ਹੀਦਾਂ ਸਿੰਘਾਂ ਦੇ ਕੋਈ ਦਿਨ ਦਿਹਾੜ ਹੁੰਦਾ ਏ, ਮੱਸਿਆ ਦਾ ਦਿਹਾੜਾ ਹੁੰਦਾ ਏ, ਜਾਂ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ, ਸ਼ਹੀਦੀ ਦਿਹਾੜਾ, ਇਸ ਤਰ੍ਹਾਂ ਕੋਈ ਨਾ ਕੋਈ ਜਦੋਂ ਦਿਨ ਆਉਂਦਾ ਏ, ਜਿਵੇਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲਦੇ ਨੇ, ਇਸ ਤਰ੍ਹਾਂ ਆਪੋ ਆਪਣੀ ਸ਼ਰਧਾ ਭਾਵਨਾ ਅਨੁਸਾਰ ਖਾਲਸਾ ਜੀ ਸਾਰੇ ਭੈਣ ਭਰਾ, ਸਾਰੀਆਂ ਸੰਗਤਾਂ ਜੋਤ ਜਗਾਉਂਦੀਆਂ ਨੇ। ਤੇ ਜਿਵੇਂ ਸੰਗਰਾਂਦ ਦਾ ਦਿਹਾੜਾ ਹੁੰਦਾ ਹੈ ਖਾਲਸਾ ਜੀ, ਤਾਂ ਆਪਾਂ ਨੂੰ ਸੰਗਰਾਂਦ ਦੇ ਦਿਹਾੜੇ ਤੇ ਜਿਵੇਂ ਜਿਸ ਦਿਨ ਸੰਗਰਾਂਦ ਹੁੰਦੀ ਹੈ ਤਾਂ ਤੁਸੀਂ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਤੁਸੀਂ ਦੇਗ ਤਿਆਰ ਕਰਿਆ ਕਰੋ, ਨਾਲੇ ਜਗਾਇਆ ਕਰੋ ਜੋਤ। ਜੋਤ ਜਗਾ ਕੇ ਨਿਤਨੇਮ ਕਰਕੇ ਫਿਰ ਤੁਸੀਂ ਜੋ ਦੇਗ ਤਿਆਰ ਕੀਤੀ ਹੁੰਦੀ ਏ, ਜੇ ਤੁਸੀਂ ਘਰ ਅਰਦਾਸ ਕਰਨੀ ਆ ਤਾਂ ਘਰ ਕਰਿਆ ਕਰੋ, ਨਹੀਂ ਤਾਂ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਜੋ ਦੇਗ ਲੈ ਕੇ ਜਾਂਦੇ ਹੋ ਅਰਦਾਸ ਬੇਨਤੀ ਕਰਕੇ ਆਇਆ ਕਰੋ, ਨਾਲੇ ਦੇਗ ਬਣਾ ਕੇ ਦੇ ਕੇ ਜ਼ਰੂਰ ਆਇਆ ਕਰੋ। ਸੰਗਰਾਂਦ ਵਾਲੇ ਦਿਨ ਖਾਲਸਾ ਜੀ ਜੋਤ ਜਗਾ ਕੇ ਪਾਠ ਕਰਕੇ ਦੇਗ ਤਿਆਰ ਕਰਕੇ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਖਾਲਸਾ ਜੀ ਕਈ ਭੈਣ ਭਰਾਵਾਂ ਦੀ ਸੋਚ ਹੁੰਦੀ ਹੈ ਕਿ ਜੋ ਹਰ ਇੱਕ ਨਵਾਂ ਦਿਨ ਸ਼ੁਰੂ ਹੁੰਦਾ ਏ ਤਾਂ ਸਾਰੇ ਦਿਨ ਇੱਕ ਸਮਾਨ ਹੀ ਹੁੰਦੇ ਨੇਗੇ, ਵੀ ਇਹ ਆਪਣੀ ਸੋਚ ਹੈ। ਜਿਵੇਂ ਮੈਂ ਤੁਹਾਡੇ ਨਾਲ ਹੁਣ ਵਿਚਾਰ ਸਾਂਝੇ ਕੀਤੇ ਆ ਵੀ ਆਪਾਂ ਨੂੰ ਸੰਗਰਾਂਦ ਵਾਲੇ ਦਿਨ ਜੋਤ ਜ਼ਰੂਰ ਜਗਾਉਣੀ ਚਾਹੀਦੀ ਹੈ, ਨਾਲੇ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ। ਤੇ ਜੇ ਕੋਈ ਹੋਰ ਭੈਣ ਭਰਾ ਹੋਣਗੇ, ਜਿਵੇਂ ਉਹਨਾਂ ਦੀ ਸੋਚ ਹੋਵੇਗੀ ਕਿ ਸਾਰੇ ਦਿਨ ਇੱਕ ਹੀ ਸਮਾਨ ਹੁੰਦੇ ਆ, ਵੀ ਹਰ ਰੋਜ਼ ਹੀ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਜੋਤ ਨਹੀਂ ਜਗਾਉਣੀ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਇਸ ਗੱਲ ਦੇ ਨਾਲ ਵੀ ਖਾਲਸਾ ਜੀ ਮੈਂ ਸਹਿਮਤ ਹਾਂ। ਮੈਂ ਹਰ ਰੋਜ਼ ਤੁਹਾਡੇ ਅੱਗੇ ਬੇਨਤੀ ਵੀ ਕਰਦੀ ਹਾਂ ਕਿ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਜ਼ਰੂਰ ਉੱਠਿਆ ਕਰੋ ਤੇ ਨਿਤਨੇਮ ਕਰਿਆ ਕਰੋ। ਚੁਪਹਿਰਾ ਸਾਹਿਬ ਕੱਟਣਾ ਅਲੱਗ ਗੱਲ ਹੈ ਵੀ ਤੁਸੀਂ ਚੁਪਹਿਰਾ ਸਾਹਿਬ ਕੱਟਦੇ ਹੋ, ਪਰ ਨਿਤਨੇਮ ਤਾਂ ਤੁਸੀਂ ਜ਼ਰੂਰ ਕਰਿਆ ਕਰੋ। ਸੰਗਰਾਂਦ ਵਾਲੇ ਦਿਨ ਮੈਂ ਇਸ ਕਰਕੇ ਕਿਹਾ ਖਾਲਸਾ ਜੀ, ਕਿਉਂਕਿ ਕਈ ਭੈਣ ਭਰਾ ਨੇ ਜੋ ਲੇਟ ਉੱਠ ਕੇ ਵੀ ਨਿਤਨੇਮ ਕਰਦੇ ਆ, ਤਾਂ ਉਹਨਾਂ ਦੇ ਲਈ ਮੈਂ ਬੇਨਤੀ ਕੀਤੀ ਏ ਵੀ ਸੰਗਰਾਂਦ ਵਾਲੇ ਦਿਨ ਤੁਸੀਂ ਅੰਮ੍ਰਿਤ ਵੇਲੇ ਉੱਠਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ, ਦੇਗ ਤਿਆਰ ਕਰਕੇ, ਅਰਦਾਸ ਬੇਨਤੀ ਪਾਠ ਕਰਕੇ ਜ਼ਰੂਰ ਕਰਿਆ ਕਰੋ, ਨਾਲੇ ਜੋਤ ਜਗਾਇਆ ਕਰੋ। ਜੋਤ ਜਗਾਉਣ ਦੇ ਨਾਲ ਖਾਲਸਾ ਜੀ ਆਪਣੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਪੈਦਾ ਹੁੰਦੀ ਏ, ਜੋ ਸਾਹ ਦੀ ਪ੍ਰੋਬਲਮ ਹੁੰਦੀ ਏ, ਸਾਹ ਦੀਆਂ ਬਿਮਾਰੀਆਂ ਨੇ, ਉਹ ਵੀ ਦੂਰ ਕਰਦੀ ਏ। ਤੇ ਹੋਰ ਵੀ ਖਾਲਸਾ ਜੀ ਜੋ ਛੋਟੇ-ਛੋਟੇ ਕੀਟਾਣੂ ਹੁੰਦੇ ਨੇ, ਜੀਵ ਹੁੰਦੇ ਨੇ, ਉਹਨਾਂ ਦਾ ਵੀ ਨਾਸ਼ ਕਰਦੀ ਏ। ਤੇ ਇੱਕ ਜੋ ਆਪਾਂ ਜੋਤ ਜਦੋਂ ਜਗਾਉਣੇ ਆ ਤੋ ਜੋ ਧੂੰਆਂ ਤਾਂਹ ਨੂੰ ਉੱਠਦਾ, ਉਸ ਦੀ ਖੁਸ਼ਬੂ ਦੇ ਨਾਲ ਸ਼ਹੀਦ ਸਿੰਘ ਨੇ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਘਰ ਪਰਿਵਾਰ ਤੇ ਕਿਰਪਾ ਕਰਦੇ ਨੇ। ਤੇ ਇੱਕ ਗੱਲ ਖਾਲਸਾ ਜੀ ਤੁਸੀਂ ਦੇਖਿਆ ਕਰੋ ਕਿ ਜਿਸ ਰੂਮ ਦੇ ਵਿੱਚ ਆਪਾਂ ਜੋਤ ਜਗਾਉਣੇ ਆ, ਜਿੱਥੇ ਜੋਤ ਜਗਦੀ ਹੁੰਦੀ ਹੈ, ਤੁਸੀਂ ਦੇਖਿਆ ਕਰੋ ਕਿ ਉਸ ਰੂਮ ਦੇ ਵਿੱਚੋਂ ਜਦੋਂ ਜੋਤ ਜਗਦੀ ਹੁੰਦੀ ਹੈ ਤੇ ਖੁਸ਼ਬੂ ਇੱਕ ਅਲੱਗ ਜਿਹੀ ਹੀ ਆਉਂਦੀ ਹੈ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ। ਖਾਲਸਾ ਜੀ ਤੁਸੀਂ ਗੱਲ ਨੂੰ ਨੋਟ ਕਰਕੇ ਜ਼ਰੂਰ ਦੇਖਿਓ। ਹੁਣ ਖਾਲਸਾ ਜੀ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਇਹ ਚੀਜ਼ ਮੈਂ ਵੀ ਕਈ ਵਾਰ ਨੋਟ ਵੀ ਕੀਤੀ ਹੈ ਤੇ ਕਈ ਵਾਰ ਮੈਨੂੰ ਕਈ ਭੈਣ ਭਰਾਵਾਂ ਨੇ ਮੇਰੇ ਰਿਲੇਟਿਵ ਦੇ ਵਿੱਚੋਂ ਤੇ ਜੋ ਕਈ ਜਾਣਕਾਰ ਨੇ ਮੈਨੂੰ, ਉਹਨਾਂ ਨੇ ਵੀ ਮੈਨੂੰ ਇਹ ਚੀਜ਼ ਬਹੁਤ ਵਾਰ ਬੋਲੀ ਸੀ। ਪਰ ਜਿਵੇਂ ਖਾਲਸਾ ਜੀ ਆਪੋ ਆਪਣੀ ਸੋਚ ਹੁੰਦੀ ਏ, ਵਿਸ਼ਵਾਸ ਹੁੰਦਾ ਹੈ, ਸ਼ਰਧਾ ਭਾਵਨਾ ਹੁੰਦੀ ਏ, ਮੈਂ ਉਸੇ ਤਰ੍ਹਾਂ ਹੀ ਚੱਲਦੀ ਆ। ਕਈ ਵਾਰ ਹੁੰਦੇ ਆ ਕਿ ਆਪਾਂ ਨੂੰ ਸਮਝਾਉਣ ਵਾਲੇ ਬਹੁਤ ਮਿਲਦੇ ਆ ਤੇ ਕਈ ਆਪਾਂ ਨੂੰ ਇਸ ਤਰ੍ਹਾਂ ਦੇ ਵੀ ਮਿਲਦੇ ਆ ਕਿ ਜਿਹੜੇ ਆਪਾਂ ਨੂੰ ਪਰਮਾਤਮਾ ਤੋਂ ਦੂਰ ਵੀ ਕਰਦੇ ਨੇ। ਦੋ ਤਰ੍ਹਾਂ ਦੇ ਆਪਾਂ ਨੂੰ ਲੋਕ ਮਿਲਦੇ ਆ। ਇਹ ਆਪਣੀ ਸੋਚ ਏ, ਆਪਾਂ ਸੋਚ ਗਏ ਵੀ ਕਿਸ ਰਾਹੇ ਚੱਲਣਾ ਤੇ ਆਪਾਂ ਕਿਵੇਂ ਦੇਖਣਾ ਕਿ ਕਿਹੜਾ ਬੰਦਾ ਆਪਾਂ ਨੂੰ ਸਹੀ ਰਸਤੇ ਤੇ ਭੇਜ ਰਿਹਾ ਹੈ ਤੇ ਕਿਹੜਾ ਗਲਤ ਤੇ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਜੋਤ ਜਗਾਉਣੇ ਆ, ਆਪਾਂ ਅਕਸਰ ਹੀ ਦੇਖਦੇ ਆ ਬਹੁਤ ਜਗ੍ਹਾ ਤੇ ਜਾਂ ਭੈਣ ਭਰਾਵਾਂ ਦੀਆਂ ਵੀਡੀਓ ਦੇ ਵਿੱਚ ਵੀ ਆਪਾਂ ਪਿੱਤਲ ਦੀ ਜੋਤ ਜੋ ਲਿਆ ਕੇ ਉਸ ਦੇ ਵਿੱਚ ਜੋਤ ਜਗਾਉਣੇ ਆ। ਹੁਣ ਖਾਲਸਾ ਜੀ ਇੱਥੇ ਗੱਲ ਚੱਲਦੀ ਏ ਕਿ ਜੋਤ ਆਪਾਂ ਨੂੰ ਦੀਵੇ ਦੇ ਵਿੱਚ ਜਗਾਉਣੀ ਚਾਹੀਦੀ ਏ ਜਾਂ ਪਿੱਤਲ ਦੀ ਜੋਤ ਲਿਆ ਕੇ ਉਸ ਦੇ ਵਿੱਚ ਜਗਾਉਣੀ ਚਾਹੀਦੀ ਏ, ਜਾਂ ਜੋ ਆਟੇ ਦਾ ਦੀਵਾ ਬਣਾ ਕੇ ਵੀ ਜੋਤ ਜਗਾਉਂਦੇ ਆ ਉਸ ਦੇ ਵਿੱਚ ਜੋਤ ਜਗਾਉਣੀ ਚਾਹੀਦੀ। ਹੁਣ ਖਾਲਸਾ ਜੀ ਤੁਸੀਂ ਸੋਚੋਗੇ ਕਿ ਆਟੇ ਦਾ ਦੀਵਾ ਬਣਾ ਕੇ ਕੌਣ ਜੋਤ ਜਗਾਉਂਦਾ ਹੈ? ਕਈ ਪਰਿਵਾਰ ਹੈਗੇ ਆ ਖਾਲਸਾ ਜੀ ਸਾਡੇ ਰਿਲੇਟਿਵ ਦੇ ਵਿੱਚ ਜੋ ਆਟੇ ਦਾ ਦੀਵਾ ਬਣਾ ਕੇ ਜੋਤ ਜਗਾਉਂਦੇ ਨੇ। ਉਹਨਾਂ ਦਾ ਇਹੀ ਮੰਨਣਾ ਹੈ, ਇਹੀ ਕਹਿਣਾ ਹੈ ਕਿ ਜੇ ਆਪਾਂ ਪਿੱਤਲ ਦੀ ਜੋਤ ਲਿਆ ਕੇ ਪਿੱਤਲ ਦੀ ਜੋਤ ਦੇ ਵਿੱਚ ਆਪਾਂ ਜੋਤ ਜਗਾਵਾਂਗੇ ਤੇ ਉਹ ਜੋਤ ਆਪਾਂ ਨੂੰ ਸਦਾ ਲਈ, ਸਾਰੀ ਜ਼ਿੰਦਗੀ ਦੇ ਲਈ ਉਹ ਜੋਤ ਆਪਾਂ ਨੂੰ ਪੱਕੀ ਲੱਗ ਜਾਵੇਗੀ। ਸੋ ਖਾਲਸਾ ਜੀ ਤੁਸੀਂ ਸੋਚੋ ਕਿ ਇਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਨੂੰ ਪੱਕੀ ਲੱਗ ਜਾਵੇਗੀ? ਜੇ ਆਪਾਂ ਸੇਵਾ ਕਰਦੇ ਰਹਾਂਗੇ ਤੇ ਆਪਣਾ ਕੀ ਘਟ ਜਾਵੇਗਾ? ਇਹ ਸਵਾਲ ਮੇਰੇ ਤੋਂ ਕਈ ਭੈਣਾਂ ਨੇ ਪੁੱਛੇ ਵੀ ਆ ਵੀ ਜੇ ਅਸੀਂ ਜੋਤ ਜਗਾਉਣੀ ਸ਼ੁਰੂ ਕਰ ਦਿੱਤੀ, ਕੀ ਸਾਨੂੰ ਹਮੇਸ਼ਾ ਜਗਾਉਣੀ ਪਵੇਗੀ? ਸੋ ਖਾਲਸਾ ਜੀ ਇਸ ਤਰ੍ਹਾਂ ਨਹੀਂ ਹੁੰਦਾ। ਜਿਸ ਤਰ੍ਹਾਂ ਆਪਾਂ ਅਰਦਾਸ ਬੇਨਤੀ ਕਰਦੇ ਆ ਧੰਨ ਧੰਨ Baba Deep Singh ਸਾਹਿਬ ਜੀ ਅੱਗੇ, ਗੁਰੂ ਸਾਹਿਬਾਨਾਂ ਦੇ ਅੱਗੇ, ਕਿ ਅਸੀਂ ਇੰਨਾ ਸਮਾਂ ਜੋਤ ਜਗਾਵਾਂਗੇ, ਇਸ ਤਰ੍ਹਾਂ ਜਗਾਵਾਂਗੇ ਸਵੇਰੇ ਜਾਂ ਅੰਮ੍ਰਿਤ ਵੇਲੇ ਜਾਂ ਰਹਿਰਾਸ ਦੇ ਸਮੇਂ ਜਾਂ ਐਤਵਾਰ ਨੂੰ ਵੀ, ਜਿਸ ਤਰ੍ਹਾਂ ਵੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਉਸੇ ਤਰ੍ਹਾਂ ਹੀ ਜਗਾ ਸਕਦੇ ਹਾਂ। ਤੇ ਦੂਸਰੀ ਗੱਲ ਖਾਲਸਾ ਜੀ ਵੀ ਜਿਵੇਂ ਜੇ ਆਪਾਂ ਪਿੱਤਲ ਦੀ ਜੋਤ ਦੇ ਵਿੱਚ ਜੋਤ ਜਗਾਉਣੇ ਆ ਕਿ ਉਹ ਆਪਾਂ ਨੂੰ ਲੱਗ ਜਾਏਗੀ, ਸੋ ਇਸ ਤਰ੍ਹਾਂ ਦਾ ਬਿਲਕੁਲ ਕੋਈ ਵੀ ਇਰਾਦਾ ਨਹੀਂ ਹੁੰਦਾਗਾ ਕਿ ਜੇ ਆਪਾਂ ਪਿੱਤਲ ਦੀ ਜੋਤ ਦੇ ਵਿੱਚ ਜੋਤ ਜਗਾਵਾਂਗੇ ਤੇ ਉਹ ਜੋਤ ਆਪਾਂ ਨੂੰ ਲੱਗ ਜੇਗੀ। ਸੋ ਇਹ ਆਪਣੇ ਪਾਲੇ ਹੋਏ ਵਹਿਮ ਭਰਮ ਨੇ, ਇਸ ਤਰ੍ਹਾਂ ਕੁਛ ਨਹੀਂ ਹੁੰਦਾਗਾ। ਕਿਉਂਕਿ ਖਾਲਸਾ ਜੀ ਜੇ ਕਈ ਵਾਰ ਆਪਣੇ ਕਿਸੇ ਭੈਣ ਭਰਾ ਦੇ ਕੋਲ ਜੋਤ ਨਹੀਂ ਹੁੰਦੀ ਪਿੱਤਲ ਦੀ ਘਰ ਦੇ ਵਿੱਚ, ਤੇ ਉਹ ਦੀਵੇ ਦੇ ਵਿੱਚ ਵੀ ਜੋਤ ਜਗਾ ਲੈਂਦੇ ਆ। ਪਰ ਬਸ ਜੋਤ ਜਗਾਉਣ ਦੇ ਸਮੇਂ ਤੁਸੀਂ ਇਸ ਗੱਲ ਦਾ ਹੀ ਧਿਆਨ ਰੱਖਣਾ ਹੈ ਕਿ ਜੋਤ ਦੀ ਜੋ ਬੱਤੀ ਹੈ, ਜਿਵੇਂ ਆਪਾਂ ਦੀਵਾਲੀ ਦੇ ਟਾਈਮ ਦੀਵੇ ਜਗਾਉਣੇ ਆ ਤੇ ਉਹਨਾਂ ਦੀ ਬੱਤੀ ਏ ਜੋ ਨੀਵੀਂ ਹੁੰਦੀ ਆ, ਤੇ ਜੋਤ ਦੀ ਬੱਤੀ ਏ ਜੋ ਹਮੇਸ਼ਾ ਲਈ ਉੱਪਰ ਨੂੰ ਸਿੱਧੀ ਹੋਣੀ ਚਾਹੀਦੀ ਹੈ। ਜੇ ਤੁਸੀਂ ਦੀਵੇ ਦੇ ਵਿੱਚ ਜੋਤ ਜਗਾਉਣੇ ਹੋ, ਤੁਸੀਂ ਬੱਤੀ ਨੂੰ ਉੱਪਰ ਪੂਰਾ ਸਿੱਧਾ ਕਰਕੇ ਰੱਖਣਾ ਹੈ। ਜਿਵੇਂ ਖਾਲਸਾ ਜੀ ਜੋਤ ਦੇ ਵਿੱਚ ਤਾਂ ਪੂਰੀ ਬੱਤੀ ਸਿੱਧੀ ਹੁੰਦੀ ਏ, ਪਰ ਦੀਵੇ ਦੇ ਵਿੱਚ ਸਿੱਧੀ ਨਹੀਂ ਹੁੰਦੀ, ਪਰ ਤੁਸੀਂ ਉਸ ਬੱਤੀ ਨੂੰ ਸਿੱਧੀ ਕਰਕੇ ਰੱਖਣਾ ਹੈ। ਤੇ ਤੁਸੀਂ ਦੀਵੇ ਦੇ ਵਿੱਚ ਵੀ ਜਗਾ ਸਕਦੇ ਹੋ ਜੋਤ ਤੇ ਪਿੱਤਲ ਦੀ ਜੋਤ ਦੇ ਵਿੱਚ ਵੀ ਜਗਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੋ ਆਟੇ ਦੀ ਦੀਵੇ ਦੀ ਜੋਤ ਜਗਾਉਂਦੇ ਨੇ ਉਸ ਦਾ ਕੀ ਭਾਵ ਹੁੰਦਾ ਹੈਗਾ, ਉਹ ਕਿਉਂ ਜਗਾਉਂਦੇ ਨੇ। ਜਿੰਨੀ ਕੁ ਖਾਲਸਾ ਜੀ ਮੈਨੂੰ ਨੌਲੇਜ ਏ ਜਾਂ ਜਿੰਨਾ ਕੁ ਮੈਨੂੰ ਪਤਾ ਲੱਗਾ ਏ ਉਹਨਾਂ ਤੋਂ, ਉਸ ਹਿਸਾਬ ਦੇ ਨਾਲ ਮੈਂ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਹੀ ਹਾਂ, ਕਿਉਂਕਿ ਮੈਨੂੰ ਜ਼ਿਆਦਾ ਨੌਲੇਜ ਨਹੀਂ ਆ। ਜੇ ਕੁਛ ਬੋਲਦੇ ਸਮੇਂ ਜਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਸਮੇਂ ਕੁਛ ਮੇਰੇ ਤੋਂ ਗਲਤ ਬੋਲਿਆ ਜਾਵੇ ਤਾਂ ਉਸ ਦੇ ਲਈ ਮੈਂ ਪਹਿਲਾਂ ਹੀ ਮਾਫੀ ਚਾਹੁੰਦੀ ਹਾਂ ਜੀ। ਖਾਲਸਾ ਜੀ ਉਹਨਾਂ ਦਾ ਕਹਿਣਾ ਹੈ ਜੋ ਲੋਕ ਜਗਾਉਂਦੇ ਨੇ ਆਟੇ ਦਾ ਦੀਵਾ ਬਣਾ ਕੇ ਉਸ ਦੇ ਵਿੱਚ ਜੋਤ, ਪਿੱਤਲ ਦੀ ਜੋਤ ਦੇ ਵਿੱਚ ਉਹ ਜੋਤ ਨਹੀਂ ਜਗਾਉਂਦੇ, ਤਾਂ ਉਹ ਕਹਿੰਦੇ ਆ ਕਿ ਪਿੱਤਲ ਦੀ ਜੋਤ ਦੇ ਵਿੱਚ ਜੋਤ ਜਗਾਇਆ ਤਾਂ ਜੋਤ ਸਾਨੂੰ ਲੱਗ ਜਾਵੇਗੀ, ਜਿਹੜੀ ਕਿ ਸਾਨੂੰ ਸਾਰੀ ਜ਼ਿੰਦਗੀ ਜਗਾਉਣੀ ਪਵੇਗੀ। ਤੇ ਜੇ ਅਸੀਂ ਆਟੇ ਦਾ ਦੀਵਾ ਬਣਾ ਕੇ ਉਸ ਦੇ ਵਿੱਚ ਜੋਤ ਜਗਾਉਣੇ ਆ ਤੇ ਉਹ ਸਾਨੂੰ ਸਾਰੀ ਉਮਰ ਨਹੀਂ ਲੱਗਣੀ। ਉਹ ਕਿਉਂ ਨਹੀਂ ਲੱਗਣੀ ਖਾਲਸਾ ਜੀ? ਉਹਨਾਂ ਦਾ ਕਹਿਣਾ ਇਹ ਆ ਕਿ ਪਿੱਤਲ ਏ ਜੋ ਉਹ ਮਜ਼ਬੂਤ ਤੇ ਪੱਕੀ ਏ, ਇਸ ਕਰਕੇ ਉਹ ਸਾਨੂੰ ਪੱਕੀ ਲੱਗ ਜੇਗੀ। ਤੇ ਜੋ ਆਟੇ ਦਾ ਬਣਾ ਕੇ ਦੀਵਾ ਉਸ ਦੇ ਵਿੱਚ ਜੋਤ ਜਗਾਉਂਦੇ ਨੇ ਖਾਲਸਾ ਜੀ, ਉਹ ਜਦੋਂ ਜੋਤ ਵੱਧ ਜਾਂਦੀ ਏ ਤੇ ਜੋ ਬੱਤੀ ਏ ਉਹ ਬੱਤੀ ਕੱਢ ਲੈਂਦੇ ਨੇ। ਜਿਵੇਂ ਆਪਾਂ ਤੁਹਾਡੇ ਨਾਲ ਅੱਗੇ ਵਿਚਾਰ ਸਾਂਝੇ ਕੀਤੇ ਆ ਵੀ ਬੱਤੀਆਂ ਜੋੜ ਕੇ ਉਹਨਾਂ ਨੂੰ ਸਾਫ਼ ਭਾਂਡੇ ਦੇ ਵਿੱਚ ਪਾ ਕੇ ਜਲਾ ਕੇ ਉਹਨਾਂ ਦੀ ਰਾਖ ਪੌਦਿਆਂ ਵਿੱਚ ਵੀ ਪਾ ਸਕਦੇ ਆ। ਉਹਨਾਂ ਦਾ ਕਹਿਣਾ ਏ ਕਿ ਜੋ ਦੀਵੇ ਦਾ ਆਟੇ ਦਾ ਦੀਵਾ ਬਣਾ ਕੇ ਜੋਤ ਜਗਾਉਣੇ ਆ, ਜਦੋਂ ਜੋਤ ਵੱਧ ਜਾਂਦੀ ਏ, ਬੱਤੀ ਅਸੀਂ ਕੱਢ ਲੈਂਦੇ ਆ ਤੇ ਜੋ ਆਟੇ ਦਾ ਦੀਵਾ ਹੁੰਦਾ ਏ, ਉਹ ਜੋ ਗਊ ਹੁੰਦੀ ਏ, ਜਿਵੇਂ ਆਪਾਂ ਘਰ ਦੇ ਵਿੱਚ ਪਸ਼ੂ ਰੱਖਦੇ ਆ ਜੀ, ਮੱਝਾਂ ਗਾਵਾਂ, ਤੇ ਜੋ ਗਾਂ ਹੁੰਦੀ ਏ ਅਸੀਂ ਉਸ ਨੂੰ ਚਰਾ ਦਿੰਦੇ ਆ ਜਾਂ ਅਸੀਂ ਨਹਿਰ ਦੇ ਵਿੱਚ ਜਲ ਪ੍ਰਵਾਹ ਕਰ ਦਿੰਦੇ ਆ। ਇਸ ਕਰਕੇ ਅਸੀਂ ਇਸ ਤਰ੍ਹਾਂ ਜੋਤ ਜਗਾਉਣੇ ਆ। ਸੋ ਖਾਲਸਾ ਜੀ, ਇਸ ਬਾਰੇ ਵਿੱਚ ਮੈਨੂੰ ਜ਼ਿਆਦਾ ਨੌਲੇਜ ਨਹੀਂ ਆ, ਜਿਸ ਕਰਕੇ ਮੈਂ ਤੁਹਾਡੇ ਨਾਲ ਕਹਾਂ ਕਿ ਇਹ ਸਹੀ ਆ ਜਾਂ ਗਲਤ ਆ। ਤੁਸੀਂ ਵੀ ਦੱਸਿਓ ਜ਼ਰੂਰ ਮੈਨੂੰ ਕਮੈਂਟ ਕਰਕੇ, ਕਿਉਂਕਿ ਜਾਣਨੀ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਕੀ ਪਿੱਤਲ ਦੇ ਜੋਤ ਦੇ ਵਿੱਚ ਜੋਤ ਜਗਾਇਆ ਇਸ ਤਰ੍ਹਾਂ ਹੋ ਸਕਦਾ। ਮੇਰੇ ਮਨ ਦਾ ਕਹਿਣਾ ਹੈ, ਮੇਰਾ ਮੰਨਣਾ ਹੈ ਕਿ ਕੁਛ ਵੀ ਨਹੀਂ ਹੁੰਦਾ। ਜਿਸ ਤਰ੍ਹਾਂ ਆਪਾਂ ਸੁੱਖ ਸੁੱਖਾਂਗੇ, ਜਿਸ ਤਰ੍ਹਾਂ ਆਪਾਂ ਅਰਦਾਸ ਬੇਨਤੀ ਕਰਾਂਗੇ, ਆਪਾਂ ਉਸੇ ਤਰ੍ਹਾਂ ਹੀ ਖਾਲਸਾ ਜੀ ਜੋਤ ਜਗਾ ਸਕਦੇ ਹਾਂ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਸਭ ਜਾਣੀ ਜਾਣੇ, ਉਹ ਸਭ ਜਾਣਦੇ ਨੇ ਕਿ ਆਪਾਂ ਕਿਵੇਂ ਅਰਦਾਸ ਬੇਨਤੀ ਕੀਤੀ ਹੈ ਤੇ ਕਿਸ ਤਰ੍ਹਾਂ ਆਪਾਂ ਅਰਦਾਸ ਬੇਨਤੀ ਕਰਕੇ ਆਪਾਂ ਆਪਣੀ ਪੂਰੀ ਕਰ ਰਹੇ ਹਾਂ ਸੇਵਾ। ਤੇ ਜੋ ਖਾਲਸਾ ਜੀ ਆਟੇ ਦਾ ਦੀਵਾ ਬਣਾ ਕੇ ਜੋਤ ਜਗਦੀ, ਉਹ ਇਸ ਤਰ੍ਹਾਂ ਹੀ ਜਗਾਉਂਦੇ ਨੇ ਕਿ ਜੋ ਦੀਵਾ ਜੋ ਆਟੇ ਦਾ ਹੁੰਦਾ, ਜਾਂ ਉਸਨੂੰ ਜਲ ਪ੍ਰਵਾਹ ਬੱਤੀ ਸਮੇਤ ਕਰ ਆਉਂਦੇ ਆ, ਤੇ ਜਾਂ ਫਿਰ ਬੱਤੀ ਕੱਢ ਕੇ ਵਿੱਚੋਂ ਜੋ ਕੱਲਾ ਆਟੇ ਦਾ ਦੀਵਾ ਬਚ ਜਾਂਦਾ ਜਦੋਂ ਜੋਤ ਵੱਧ ਜਾਂਦੀ ਏ, ਤੇ ਉਹ ਗਾਂ ਨੂੰ, ਗਾਵਾਂ ਨੂੰ ਪਾ ਦਿੰਦੇ ਨੇ, ਉਹਨਾਂ ਨੂੰ ਚਰਾ ਦਿੰਦੇ ਨੇ। ਸੋ ਇਸ ਤਰ੍ਹਾਂ ਕਰਦੇ ਨੇ ਉਹ। ਇਹ ਸਭ ਦੀ ਆਪੋ ਆਪਣੀ ਸੋਚ ਹੈ ਖਾਲਸਾ ਜੀ, ਜਿਵੇਂ ਕਿਸੇ ਨੂੰ ਸੈੱਟ ਲੱਗਦਾ ਹੈ, ਕੋਈ ਕਰੀ ਜਾਂਦਾ ਹੈ, ਜਿਵੇਂ ਸਹੀ ਲੱਗਦਾ ਹੈ। ਤਾਂ ਖਾਲਸਾ ਜੀ, ਤੁਸੀਂ ਜੋਤ ਜਦੋਂ ਜਗਾਉਣੇ ਹੋ ਤਾਂ ਤੁਸੀਂ ਜੋਤ ਨੂੰ ਨਾ ਕਦੇ ਵੀ ਨੀਵੇਂ ਜਗ੍ਹਾ ਤੇ ਨਾ ਰੱਖਿਆ ਕਰੋ। ਜੋਤ ਨੂੰ ਹਮੇਸ਼ਾ ਲਈ ਉੱਚੀ ਜਗ੍ਹਾ ਤੇ ਰੱਖਣਾ ਹੈ, ਕਿਉਂਕਿ ਉੱਚੀ ਜਗ੍ਹਾ ਤੇ ਰੱਖ ਕੇ ਆਪਾਂ ਪੂਰਾ ਮਾਣ ਸਨਮਾਨ ਨਾਲ ਜੋਤ ਜਗਾਉਣੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਆਪਣਾ ਜਿਵੇਂ ਬੈੱਡਰੂਮ ਹੁੰਦਾ ਹੈ, ਆਪਣੇ ਕੋਲ ਜ਼ਿਆਦਾ ਰੂਮ ਨਹੀਂ ਹੁੰਦੇਗੇ, ਬੈੱਡਰੂਮ ਹੁੰਦਾ ਹੈ ਤੇ ਉਸ ਬੈੱਡਰੂਮ ਦੇ ਵਿੱਚ ਹੀ ਅੰਦਰ ਆਪਾਂ ਜੋਤ ਜਗਾਉਣੀ ਹੁੰਦੀ ਹੈ, ਤੇ ਕੋਈ ਮਨਾਹੀ ਨਹੀਂ ਹੈਗੀ ਖਾਲਸਾ ਜੀ ਆਪਾਂ ਬੈੱਡਰੂਮ ਦੇ ਵਿੱਚ ਜੋਤ ਨਹੀਂ ਜਗਾ ਸਕਦੇ, ਕਿਉਂਕਿ ਆਪਾਂ ਜੋਤ ਅੰਮ੍ਰਿਤ ਵੇਲੇ ਜਾਂ ਰਹਿਰਾਸ ਦੇ ਸਮੇਂ ਜਗਾਉਣੀ ਹੁੰਦੀ, ਆਪਾਂ ਜਗਾ ਸਕਦੇ ਹਾਂ। ਜਿਵੇਂ ਹੁੰਦਾ ਹੈ ਕਈ ਵਾਰ ਆਪਣਾ ਬੈੱਡ ਉੱਚਾ ਹੁੰਦਾ ਹੈ, ਆਪਾਂ ਬੈੱਡ ਤੇ ਬੈਠੇ ਹੁੰਦੇ ਹਾਂ ਤੇ ਜੋਤ ਆਪਾਂ ਨੀਵੀਂ ਜਗ੍ਹਾ ਤੇ ਜਗਾਈ ਹੁੰਦੀ ਹੈ। ਸੋ ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ ਕਿ ਆਪਣੇ ਬੈੱਡ ਤੋਂ ਕਾਫੀ ਉਚਾਈ ਦੇ ਵਿੱਚ ਜੋਤ ਜਗਾਉਣੀ ਹੈ। ਜੋਤ ਨੂੰ ਹਮੇਸ਼ਾ ਉੱਚੀ ਜਗ੍ਹਾ ਤੇ ਜਗਾ ਕੇ ਰੱਖਣਾ ਹੈ, ਕਦੇ ਵੀ ਨੀਵੀਂ ਜਗ੍ਹਾ ਤੇ ਜਗਾ ਕੇ ਨਹੀਂ ਰੱਖਣਾ ਖਾਲਸਾ ਜੀ। ਇਸ ਗੱਲ ਨੂੰ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖਿਓ। ਤੇ ਇੱਕ ਜਿਸ ਸਾਈਡ ਤੇ ਤੁਸੀਂ ਜੋਤ ਨੂੰ ਜਗਾ ਕੇ ਰੱਖਦੇ ਹੋ, ਜਿਵੇਂ ਜੋ ਆਪਣਾ ਬੈੱਡ ਹੁੰਦਾ ਹੈ ਕਿ ਬੈੱਡ ਦੀਆਂ ਜੋ ਆਪਣੀਆਂ ਜਿਸ ਸਾਈਡ ਨੂੰ ਆਪਾਂ ਪੈਰ ਕਰਨੇ ਹੁੰਦੇ ਨੇ, ਉਸ ਸਾਈਡ ਨੂੰ ਤੁਸੀਂ ਕਦੇ ਵੀ ਜੋਤ ਨਹੀਂ ਜਗਾਉਣੀ। ਤੁਸੀਂ ਇੱਕ ਸਾਈਡ ਨੂੰ ਜੋਤ ਜਗਾਉਣੀ ਹੈ ਜਿਸ ਸਾਈਡ ਨੂੰ ਤੁਸੀਂ ਪੈਰ ਨਹੀਂ ਕਰਨੇਗੇ, ਕਿਉਂਕਿ ਖਾਲਸਾ ਜੀ ਇਸ ਗੱਲ ਦੀ ਤਾਂ ਆਪਾਂ ਨੂੰ ਆਮ ਕਰਕੇ ਨੋਰਮਲ ਹੀ ਜਾਣਕਾਰੀ ਹੁੰਦੀ ਹੈ ਸਾਰਿਆਂ ਨੂੰ ਕਿ ਆਪਾਂ ਜਿਸ ਸਾਈਡ ਤੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਹੁੰਦੀਆਂ ਨੇ, ਜਿਸ ਸਾਈਡ ਤੇ ਆਪਾਂ ਜੋਤ ਜਗਾਉਣੀ ਹੁੰਦੀ ਹੈ, ਉਸ ਸਾਈਡ ਤੇ ਆਪਾਂ ਕਦੇ ਵੀ ਪੈਰ ਨਹੀਂ ਕਰਨੇਗੇ। ਇਸ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਹੈ। ਤੇ ਜੋਤ ਜਗਾਉਂਦੇ ਸਮੇਂ ਤੁਸੀਂ ਸਾਰੀ ਸਾਫ਼ ਸਫਾਈ ਕਰਕੇ ਉਸ ਜਗ੍ਹਾ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਫੋਟੋਆਂ ਦੀ ਸਫਾਈ ਕਰਕੇ, ਗੁਟਕਾ ਸਾਹਿਬ ਦੀ ਸਫਾਈ ਕਰਕੇ, ਫਿਰ ਤੁਸੀਂ ਉਹ ਜਗ੍ਹਾ ਸਾਫ਼ ਸੁਥਰੀ ਕਰਕੇ ਤੁਸੀਂ ਜੋਤ ਜਗਾਇਆ ਕਰੋ, ਕਿਉਂਕਿ ਸਫਾਈ ਵੀ ਖਾਲਸਾ ਜੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਨਾਲ ਨਾਲ ਪੋਥੀ ਸਾਹਿਬ ਦਾ ਸਤਿਕਾਰ ਵੀ ਕਰਿਆ ਕਰੋ। ਤੇ ਇੱਕ ਜਦੋਂ ਖਾਲਸਾ ਜੀ ਤੁਸੀਂ ਜੋਤ ਜਗਾਉਣੇ ਹੋ ਤਾਂ ਜੋਤ ਜਗਾਉਣ ਦੇ ਸਮੇਂ ਨੇੜੇ ਨੇੜੇ ਜੋ ਵੀ ਸਮਾਨ ਪਿਆ ਉਸ ਨੂੰ ਸਾਰਾ ਦੂਰ ਕਰ ਦਿਆ ਕਰੋ, ਕਿਉਂਕਿ ਖਾਲਸਾ ਜੀ ਅੱਗ ਲੱਗਣ ਦਾ ਡਰ ਹੁੰਦਾ ਹੈ, ਤਾਂ ਕਿ ਕੋਈ ਅਣਸੁਖਾਵੀਂ ਦੁਰਘਟਨਾ ਨਾ ਹੋ ਜਾਵੇ। ਇਸ ਕਰਕੇ ਤੁਹਾਨੂੰ ਕਹਿ ਰਹੇ ਹਾਂ ਕਿ ਤੁਸੀਂ ਜਦੋਂ ਜੋਤ ਜਗਾਉਣੇ ਹੋ ਤੇ ਬਹੁਤ ਧਿਆਨ ਦੇ ਨਾਲ ਤੁਸੀਂ ਜੋਤ ਜਗਾਇਆ ਕਰੋ ਖਾਲਸਾ ਜੀ। ਜੋਤ ਜਗਾਉਣ ਦੇ ਨਾਲ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਸ਼ਹੀਦਾਂ ਸਿੰਘਾਂ ਦੀ। ਜਿਵੇਂ ਆਪਾਂ ਖਾਲਸਾ ਜੀ ਧੰਨ ਧੰਨ Baba Deep Singh Sahib ji ਦੇ ਨਾਮ ਦੀ ਜੋਤ ਜਗਾਉਣੇ ਆ ਆਪਣੇ ਘਰ ਦੇ ਵਿੱਚ, ਜਦੋਂ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਆਪਣੇ ਘਰ ਦੇ ਵਿੱਚ ਕਿੱਥੇ ਬਰਕਤ ਪੈਣੀ ਸ਼ੁਰੂ ਹੋ ਜਾਂਦੀ ਏ। ਆਪਣੇ ਘਰ ਦੇ ਵਿੱਚ ਸਾਰੇ ਦੁੱਖ ਦੂਰ ਹੋ ਜਾਂਦੇ, ਤਕਲੀਫਾਂ ਦੂਰ ਹੋ ਜਾਂਦੀਆਂ ਨੇ, ਆਪਣੇ ਅੜੇ ਹੋਏ ਕਾਰਜ ਨੇ ਜੋ ਕਿੱਥੇ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਨੇ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ। ਤੇ ਕਈ ਵਾਰ ਖਾਲਸਾ ਜੀ ਇਸ ਤਰ੍ਹਾਂ ਵੀ ਹੁੰਦਾ ਏ ਕਿ ਆਪਣੀ ਜੋ ਮਨ ਦੇ ਵਿੱਚ ਇੱਛਾ ਹੁੰਦੀ ਏ, ਉਹ ਆਪਣੀ ਇੱਛਾ ਹਜੇ ਮਨ ਦੇ ਵਿੱਚ ਹੀ ਹੁੰਦੀ ਏ, ਪਰ ਉਹ ਇੱਛਾ ਪਹਿਲਾਂ ਹੀ ਪੂਰੀ ਹੋ ਜਾਂਦੀ ਏ, ਮੁੱਖ ਤੇ ਆਉਣ ਤੇ ਪਹਿਲਾਂ ਹੀ ਪੂਰੀ ਹੋ ਜਾਂਦੀ ਏ। ਇਸ ਤਰ੍ਹਾਂ ਖਾਲਸਾ ਜੀ ਅਰਦਾਸਾਂ ਬੇਨਤੀਆਂ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਖਾਲਸਾ ਜੀ ਜੋਤ ਦੀ ਸਿੱਖ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਮਾਨਤਾ ਹੈ, ਬਹੁਤ ਮਹੱਤਤਾ ਹੈ। ਬਹੁਤ ਘਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਸ਼ਹੀਦਾਂ ਦੇ ਸਥਾਨਾਂ ਤੇ ਜੋਤ ਜਗਾਈ ਜਾਂਦੀ ਏ। ਤੁਸੀਂ ਵੀ ਜੋਤ ਜ਼ਰੂਰ ਜਗਾਇਆ ਕਰੋ, ਪਰ ਸੁਚਮਤਾ ਦੇ ਨਾਲ। ਤੁਸੀਂ ਕੋਸ਼ਿਸ਼ ਇਹੀ ਕਰਨੀ ਹੈ ਕਿ ਕੇਸੀ ਇਸ਼ਨਾਨ ਕਰਕੇ ਹੀ ਜੋਤ ਜਗਾਉਣੀ ਹੈ। ਕਈ ਭੈਣ ਭਰਾ ਕਹਿ ਤਾਂ ਦਿੰਦੇ ਆ ਇਸ਼ਨਾਨ ਕਰਕੇ ਜਗਾਉਣੇ ਆ, ਪਰ ਕੀ ਹੁੰਦਾ ਜੀ, ਜਦੋਂ ਤੁਸੀਂ ਇਸ਼ਨਾਨ ਕਰਨ ਲੱਗੇ ਤਾਂ ਤੁਸੀਂ ਸਿਰ ਵੀ ਨਹਾ ਲਿਆ ਕਰੋ। ਇਸ ਕਰਕੇ ਕੇਸੀ ਇਸ਼ਨਾਨ ਵੀ ਕਰ ਲਿਆ ਕਰੋ ਜੀ। ਜਿੰਨੀ ਆਪਾਂ ਸੁਚਮਤਾ ਰੱਖਾਂਗੇ ਓਨਾ ਆਪਣੇ ਲਈ ਹੀ ਚੰਗਾ ਏ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਬਣੀ ਰਹਿੰਦੀ ਏ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਜੋਤ ਦੇ ਬਾਰੇ ਦੇ ਵਿੱਚ ਵੀ ਆਪਾਂ ਨੂੰ ਸੰਗਰਾਂਦ ਵਾਲੇ ਦਿਨ ਜੋਤ ਜਗਾਉਣ ਦੇ ਕੀ ਫਾਇਦੇ ਹੁੰਦੇ ਨੇ ਤੇ ਆਪਾਂ ਨੂੰ ਜੋਤ ਪਿੱਤਲ ਦੀ ਜਗਾਉਣੀ ਚਾਹੀਦੀ ਹੈ, ਦੀਵੇ ਦੇ ਵਿੱਚ ਜਗਾ ਸਕਦੇ ਹਾਂ, ਜਾਂ ਆਪਾਂ ਨੂੰ ਆਟੇ ਦੇ ਦੀਵੇ ਦੀ ਜੋਤ ਜਗਾਉਣੀ ਚਾਹੀਦੀ। ਇਸ ਤੇ ਆਪਾਂ ਵਿਚਾਰ ਸਾਂਝੇ ਕੀਤੇ ਨੇ ਖਾਲਸਾ ਜੀ। ਵਿਚਾਰ ਸਾਂਝੇ ਕਰਦੇ ਸਮੇਂ ਮੇਰੇ ਤੋਂ ਕੋਈ ਵੀ ਬੋਲਦੇ ਸਮੇਂ ਕੋਈ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਖਿਮਾ ਬਖਸ਼ਣੀ ਖਾਲਸਾ ਜੀ।
ਤੁਸੀਂ ਵੀ ਵੱਧ ਤੋਂ ਵੱਧ ਖਾਲਸਾ ਜੀ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਸਭ ਤੋਂ ਵੱਧ ਰਿਕੁਐਸਟ ਹੈ ਤੁਹਾਡੇ ਅੱਗੇ ਕਿ ਆਪਣੇ ਬੱਚਿਆਂ ਨੂੰ, ਖਾਸ ਕਰਕੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਆਪਣੇ ਬੱਚੇ ਨੇ ਜੋ ਨਸ਼ਿਆਂ ਤੋਂ ਰਹਿਤ ਰਹਿਣ, ਗਲਤ ਰਸਤੇ ਤੇ ਨਾ ਜਾਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਜ਼ਰੂਰ ਰਿਕਵੈਸਟ ਹੈ ਤੁਹਾਡੇ ਅੱਗੇ ਕਿ ਆਪਣੇ ਬੱਚਿਆਂ ਨੂੰ ਛੋਟੇ ਹੁੰਦੇ ਤੋਂ ਲੈ ਕੇ ਆਪਣੇ ਨਾਲ ਗੁਰਬਾਣੀ ਦੇ ਨਾਲ ਜ਼ਰੂਰ ਜੋੜਿਆ ਕਰੋ ਜੀ। ਸੋ ਖਾਲਸਾ ਜੀ, ਇਸ ਤਰ੍ਹਾਂ ਦੀਆਂ ਵੀਡੀਓ ਨੂੰ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਧੰਨ ਧੰਨ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ, ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।